ਓਕੇ ਆ ਜੀ।
ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੈਡਮ।
ਹਾਂਜੀ ਸਰ, ਅਸੀਂ ਕੁਝ ਟਾਈਮ ਪਹਿਲਾਂ ਬਾਈ ਨੂੰ ਮਿਲੇ ਸੀਗੇ। ਮੇਰਾ ਨਾਮ ਜਸਪ੍ਰੀਤ ਕੌਰ ਬਰਾੜ ਆ ਤੇ ਪਿੰਡ ਮੇਰਾ ਬਹਿਬਲ ਕਲਾਂ ਜੀ। ਮੈਂ ਪਿਛਲੇ 1-1.5 ਸਾਲ ਤੋਂ ਲੈ ਕੇ ਇੰਡੀਆ ਗਰੋ ਬ੍ਰਾਂਡ ਦੇ ਨਾਲ ਜੁੜੀ ਹੋਈ ਹਾਂ, ਜਿੱਥੇ ਕਿ ਅਸੀਂ ਸਾਡਾ ਇੱਕ ਹੋਕਾ, ਇੱਕ ਮੈਸੇਜ ਆਪਦੇ ਭੈਣਾਂ ਭਰਾਵਾਂ ਨੂੰ ਕਿ ਆਪਾਂ ਜ਼ਹਿਰਾਂ ਘੱਟ ਕਰਕੇ ਤੇ ਆਪਾਂ ਆਪਦੀ ਫਸਲ ਦੀ ਵਧੀਆ ਉਪਜਾਊ ਕਰੀਏ ਜੀ। ਅਸੀਂ ਵੀਰੇ ਤੁਹਾਨੂੰ ਇੱਕ ਪ੍ਰੋਡਕਟ ਦੇ ਕੇ ਗਏ ਸੀਗੇ।
ਹਾਂਜੀ, ਹਾਂਜੀ।
ਇੱਕ ਤਾਂ ਆਪਣਾ ਇਹ ਸੀਗਾ ਆਪਣਾ ਬੂਆਸਤਰਾ।
ਹਾਂਜੀ, ਹਾਂਜੀ।
ਤੇ ਇੱਕ ਆਪਣਾ ਗਰੋ ਮੈਜਿਕ ਸੀਗਾ।
ਹਾਂਜੀ, ਹਾਂਜੀ।
ਇਹ ਆਪਾਂ 4 ਕਿੱਲਿਆਂ 'ਚ ਯੂਜ਼ ਕੀਤਾ ਸੀਗਾ।
ਹਾਂਜੀ, ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਦਾ ਰਿਜ਼ਲਟ, ਜਿਵੇਂ ਆਪਾਂ ਖੇਤ 'ਚੋਂ ਪੌਦੇ ਲੈ ਕੇ ਆਏ ਹਾਂ?
ਆਹ ਰਿਜ਼ਲਟ ਹੈ ਜੀ, ਆਹ ਜਿਹੜਾ ਬੂਟਾ ਜੀ, ਇਹ 'ਚ ਆਪਣਾ ਪ੍ਰੋਜੈਕਟ ਦਾ ਪ੍ਰਯੋਗ ਹੋਇਆ ਬਾਈ।
ਹਾਂਜੀ, ਹਾਂਜੀ।
ਤੇ ਆਹ ਬਿਨਾਂ ਪ੍ਰਯੋਗ ਤੋਂ ਆ ਜੀ, ਇੰਨਾ ਫਰਕ ਹੈ ਜੀ। ਇਹਦੀਆਂ ਮੰਨੋ 32 ਨੇ ਜੀ ਆਹ ਆਪਣੇ ਸ਼ਾਖਾ, ਹਾਂਜੀ।
ਸ਼ਾਖਾ, ਹਾਂਜੀ।
ਇਹਦੀਆਂ ਹਜੇ 20 ਹੋਈ ਹੈ ਜੀ, ਇੱਕ ਦਿਨ ਦੇ ਹੀ ਲੱਗੇ ਹੋਏ ਆ ਜੀ।
ਠੀਕ ਹੈ ਜੀ।
ਵੀ ਇੰਨਾ ਫਰਕ ਹੈ ਪ੍ਰੋਜੈਕਟ ਨਾਲ ਜੀ।
ਠੀਕ ਹੈ।
ਹਾਂ।
ਤੇ ਆਪਾਂ ਬਈ ਇਹਦੇ ਚ ਯੂਰੀਆ ਤੇ ਡਾਈ ਵੀ ਆਪਾਂ ਵੀ ਜਿਹੜਾ ਜੋ ਵੀ ਆਪਾਂ ਪਹਿਲਾਂ ਪਾਉਣੇ ਆ ਕੈਮੀਕਲ, ਆਪਾਂ ਉਹ ਵੀ ਘੱਟ ਕੀਤਾ।
ਹਾਂਜੀ, ਹਾਂ, ਅੱਗੇ ਜਿਵੇਂ ਅਸੀਂ 3.5 ਵਾਂਗੂ ਲਾ ਦਿੰਦੇ ਸੀ ਬੋਰੀਆਂ ਜੀ।
ਹਾਂਜੀ।
ਇੱਕ ਇਹ ਚ ਹਜੇ ਦੋ ਗੱਟੇ ਹੀ ਪਾਏ ਆ ਜੀ ਅਸੀਂ।
ਠੀਕ ਹੈ ਜੀ।
ਯੂਰੀਆ ਦੋ ਹੀ ਲਾਏ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਸਰ, ਤੁਸੀਂ ਸਹਿਮਤ ਹੋ ਕਿ ਆਪਣੇ ਪ੍ਰੋਡਕਟ ਵਾਕਿਆ ਹੀ ਵਰਤਣਯੋਗ ਹੈਗੇ? ਦੇਖੋ, ਅਸੀਂ ਪਹਿਲੀ ਵਾਰ ਆਏ ਸੀ ਤਾਂ ਤੁਹਾਡੇ ਮਨ 'ਚ ਇੱਕ ਡਰ ਸੀਗਾ, ਹਾਂਜੀ, ਕਿ ਅਸੀਂ ਘੱਟ ਵੀ ਕਰ ਦਿਆਂਗੇ, ਪ੍ਰੋਡਕਟ ਵੀ ਲਈ ਜਾਂਦੇ ਆ, ਤੇ ਉਹ ਨਾ ਹੋਵੇ ਸਾਡੀ ਫਸਲ ਨੂੰ ਨੁਕਸਾਨ ਹੋਵੇ।
ਹੈਗਾ ਸੀਗਾ ਜੀ।
ਤੁਹਾਨੂੰ ਲੱਗਦਾ ਵੀ ਕੋਈ ਨੁਕਸਾਨ ਹੋਇਆ ਕਿ ਬਈ ਫਾਇਦਾ?
ਨਹੀਂ, ਨਹੀਂ, ਫਾਇਦਾ ਹੀ ਹੋਇਆ ਜੀ।
ਤੇ ਅੱਗੇ ਤੋਂ ਬਾਈ ਕਿੰਨੇ ਦੀ ਖੇਤੀ ਕਰਦੇ ਹੋ?
ਖੇਤੀ ਮੈਂ 20-22 ਕਿੱਲਿਆਂ ਦੀ ਕਰਦਾ ਜੀ।
ਤੇ ਅੱਗੇ ਤੋਂ ਕੀ ਲੱਗਦਾ, ਆਪਾਂ ਪ੍ਰੋਡਕਟ ਵਧੀਆ ਢੰਗ ਨਾਲ ਸਾਰਾ ਯੂਜ਼ ਕਰਾਂਗੇ?
ਕਰ ਸਕਦੇ ਹਾਂ ਜੀ, ਹਾਂਜੀ, ਹਾਂ।
ਚਲੋ ਓਕੇ ਵੀਰ, thank you, ਧੰਨਵਾਦ।